NEWS P B zero ਚਾਰ ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਅੱਜ ਦਿਨ ਚੜ੍ਹਦਿਆਂ ਹੀ ਚੋਰੀ ਦੀਆਂ ਦੋ ਘਟਨਾਵਾਂ ਸਾਹਮਣੇ ਆਈਆਂ, ਜਿਨ੍ਹਾਂ ਦੇ ਵਿੱਚ ਇੱਕ ਸਾਦਿਕ ਫਰੀਦਕੋਟ ਰੋਡ ਤੇ ਪੁਲਿਸ ਚੌਂਕੀ ਤੋਂ ਕਰੀਬ ਪੰਜਾਹ ਫੁੱਟ ਦੀ ਦੂਰੀ ਤੇ ਪੱਪੂ ਬੀਜ ਭੰਡਾਰ ਦੀ ਦੁਕਾਨ ਦੇ ਸ਼ਟਰ ਤੋੜ ਕੇ ਅਣਪਛਾਤੇ ਚੋਰਾਂ ਵੱਲੋਂ ਦੁਕਾਨ ਦੇ ਵਿੱਚ ਚੋਰੀ ਕੀਤੀ ਗਈ। ਇਸ ਦੇ ਨਾਲ ਹੀ ਸਾਦਿਕ ਨੇੜੇ ਪਿੰਡ ਦੀਪ ਸਿੰਘ ਵਾਲਾ ਦੇ ਆਂਗਣਵਾੜੀ ਸੈਂਟਰ ਦੇ ਵਿੱਚੋਂ ਅਣਪਛਾਤੇ ਚੋਰਾਂ ਵੱਲੋਂ ਗੈਸ ਸਿਲੰਡਰ, ਭੱਠੀ, ਪਾਣੀ ਵਾਲੀ ਮੋਟਰ ਤੇ ਪੱਖਾ ਤੇ ਹੋਰ ਕੀਮਤੀ ਸਮਾਨ ਆ ਜਿਹੜਾ ਚੋਰੀ ਕੀਤਾ ਗਿਆ। ਗੱਲਬਾਤ ਕਰਦੇ ਹਾਂ, ਆਂਗਣਵਾੜੀ ਸੈਂਟਰ ਦੇ ਇੰਚਾਰਜ ਹੈ ਮੈਡਮ, ਉਹਨਾਂ ਨੇ ਕੀ ਕਿਹਾ ਤੁਸੀਂ ਵੀ ਦੇਖੋ। ਪਿੰਡ ਦੀਪ ਸਿੰਘ ਵਾਲਾ ਤੋਂ ਪਵਨਦੀਪ ਪੰਮਾ ਦੀ ਰਿਪੋਰਟ।
ਹਾਂਜੀ, ਮੇਰਾ ਪਿੰਡ ਦੀਪ ਸਿੰਘ ਵਾਲਾ ਹੈ। ਮੈਂ ਬਲਵਿੰਦਰ ਕੌਰ ਆਂਗਣਵਾੜੀ ਵਰਕਰ ਹਾਂ। ਮੇਰਾ ਸੈਂਟਰ ਨੰਬਰ ਤਿੰਨ ਹੈ ਜੀ। ਰਾਤ ਮੇਰੇ ਸੈਂਟਰ ਦੇ ਵਿੱਚ ਚੋਰੀ ਚੋਰੀ ਹੋਈ ਹੈ ਜੀ। ਸੁਬਾਹ ਅਸੀਂ ਅੱਠ ਵੱਜ ਕੇ ਸੈਂਟਰ ਜਦੋਂ ਖੋਲ੍ਹਿਆ, ਉਦੋਂ ਜਿੰਦਰਾ ਟੁੱਟਿਆ ਗਿਆ ਸੀਗਾ। ਜਦੋਂ ਅਸੀਂ ਅੰਦਰ ਆਏ ਹਾਂ, ਉਦੋਂ ਇੱਥੇ ਅਹ, ਖਿਲਾਰਾ ਪਿਆ ਹੋਇਆ ਸੀਗਾ ਤੇ ਸਿਲੰਡਰ ਚੋਰੀ ਹੋ ਗਿਆ ਜੀ ਮੇਰਾ। ਭੱਠੀ ਸੀ, ਨਾਲ ਨਾਲ ਮੋਟਰ ਲੱਗੀ ਵੀ ਸੀ। ਉਹ ਤਿੰਨੇ ਚੀਜ਼ਾਂ ਚੋਰੀ ਹੋ ਕੇ ਤੇ ਚੌਥੀ ਮੇਰੀ ਇੱਥੇ ਪੱਖੀ ਪਈ ਸੀਗੀ, ਉਹ ਵੀ ਚੋਰੀ ਹੋ ਗਈ ਆ। ਬਾਕੀ ਅਸੀਂ ਸਰਪੰਚ ਨੂੰ ਵੀ ਸੱਦਿਆ ਸੀਗਾ ਜੀ ਤੇ ਮੈਡਮ ਸੁਪਰਵਾਈਜ਼ਰ ਨੂੰ ਫੋਨ ਕੀਤਾ, ਉਹਨਾਂ ਨੂੰ ਵੀ ਫੋਨ ਕਰਕੇ ਅਸੀਂ ਦੱਸ ਚੁੱਕੇ ਹਾਂ। ਫਿਰ ਅਸੀਂ ਕੰਪਲੇਂਟ ਕੀਤੀ ਐਸਐਚਓ ਸਾਹਿਬ ਨੂੰ। ਫਿਰ ਹਰਜੋਤ ਸਿੰਘ ਆਏ ਆ, ਉਹ ਸਾਰੇ ਇਨਕੁਆਇਰੀ ਕਰਕੇ, ਸਾਰਾ ਮੌਕਾ ਵੇਖ ਕੇ, ਸਾਰਾ ਕੁਝ ਵੇਖ ਕੇ।
ਅੱਛਾ ਜੀ, ਸਿਲੰਡਰ ਤੇ ਕੀ ਕੀ ਚੋਰੀ ਹੋਈ? ਕਿੱਥੇ ਪਿਆ ਸੀ ਸਮਾਨ ਜੀ ਆਪਣਾ?
ਸਿਲੰਡਰ ਜੀ ਇੱਥੇ ਪਿਆ ਸੀਗਾ ਰਸੋਈ ਦੇ ਵਿੱਚ।
ਹਾਂਜੀ।
ਇੱਥੇ ਸਿਲੰਡਰ ਸੀਗਾ ਜੀ, ਸਿਲੰਡਰ ਦੇ ਨਾਲ ਹੀ ਭੱਠੀ ਸੀਗੀ ਅਟੈਚ।
ਅੱਛਾ ਜੀ।
ਹਾਂਜੀ, ਤੇ ਇੱਥੇ ਮੋਟਰ ਸੀ, ਕਿਉਂਕਿ ਸਾਡੇ ਦਲੀਆ ਬਣਦਾ ਸੀਗਾ। ਅਸੀਂ ਰੋਜ਼ ਦਲੀਆ ਬਣਾਉਂਦੇ ਸੀ, ਖਿਚੜੀ ਬਣਾਉਂਦੇ ਹੁੰਦੇ ਸੀਗੇ ਬੱਚਿਆਂ ਵਾਸਤੇ।
ਇੱਥੋਂ ਮੋਟਰ ਆਪਣੀ ਲੈ ਗਈ ਹੈ?
ਹਾਂਜੀ, ਇੱਥੋਂ ਮੋਟਰ ਲਈ ਹੈ ਜੀ ਸਾਰੀ। ਆ ਚਾਬੀ ਪਈ ਹੈ ਜੀ, ਜਿਹੜੀ- ਜਿਹਦੇ ਨਾਲ ਮੋਟਰ ਖੋਲੀ ਗਈ ਹੈ। ਇਹ ਚਾਬੀ ਭੁੱਲ ਗਿਆ ਚੋਰ।
ਹੋਰ ਕੀ ਆਪਣਾ ਨੁਕਸਾਨ ਹੋਇਆ ਜੀ?
ਹੋਰ ਜੀ ਇੱਧਰ ਪੱਖੀ ਸੀਗੀ ਮੇਰੀ, ਹਵਾ ਵਾਲੀ ਪੱਖੀ ਇੱਥੇ ਪਈ ਸੀ ਅਲਮਾਰੀ ਦੇ ਉੱਤੇ। ਹਾਂਜੀ, ਤੇ ਅਲਮਾਰੀ ਖੋਲੀ ਗਈ ਆ। ਅਲਮਾਰੀ ਦੇ ਵਿੱਚ ਰਿਕਾਰਡ ਪਿਆ ਮੇਰਾ, ਰਿਕਾਰਡ ਮੇਰਾ ਸਾਰਾ ਪਿਆ ਜੀ, ਰਿਕਾਰਡ ਨਹੀਂ ਹਿਲਾਇਆ ਗਿਆ। ਹਾਂਜੀ, ਤੇ ਬਾਕੀ ਮੇਰੀ ਇਹ ਵੀ ਬੇਨਤੀ ਹੈ ਜੀ ਵੀ ਇਹ ਕਾਰਵਾਈ ਚੰਗੀ ਤਰ੍ਹਾਂ ਕੀਤੀ ਜਾਵੇ, ਕਿਉਂਕਿ ਅਸੀਂ ਬੱਚਿਆਂ ਦਾ ਖਾਣਾ ਬਣਾਉਂਦੇ ਸੀ, ਰੋਜ਼ ਬੱਚਿਆਂ ਦਾ ਖਾਣਾ ਬਣਦਾ ਸੀ, ਬੱਚੇ ਖਾਂਦੇ ਸੀ।